ਅ, ਪ੍ਰਧਾਨ ਜੀ, ਆ ਵੇਖ ਲਓ ਜਿਹੜੀ ਹੌਦੀ ਬਣਾਈ ਸੀ। ਆ ਕਿਸੇ ਕੋਈ ਬੱਚਾ ਡਿੱਗ ਪਿਆ ਇਹਦੇ ਵਿੱਚ, ਬੱਚਾ ਡਿੱਗ ਪਿਆ ਤੇ ਕੌਣ ਜ਼ਿੰਮੇਵਾਰ ਹੋਏਗਾ ਇਹਦਾ? ਉੱਤੇ ਢੱਕਣ ਨਹੀਂ ਬਣਾ ਗਏ, ਹੌਦੀ ਬਣਾ ਦਿੱਤੀ ਏ, ਫਿਰ ਭਰ ਗਈ ਏ। ਆ ਤਿੰਨ ਨੰਬਰ ਗਲੀ ਹੈ ਜੀ। ਲੱਕੀ ਪ੍ਰਧਾਨ ਜੀ, ਆ ਤਿੰਨ ਨੰਬਰ ਗਲੀ ਏ, ਕੋਈ ਵੀ ਇਹਦੇ 'ਚ ਬੱਚਾ ਡਿੱਗ ਪਿਆ ਤੇ ਕੌਣ ਜ਼ਿੰਮੇਵਾਰ ਹੈ? ਨੁਕਸਾਨ ਕਿਹਦਾ ਹੈ? ਕਾਕੋਵਾਲ ਰੋਡ, ਹੋਲੀ ਪਾਸ ਸਕੂਲ, ਤਿੰਨ ਨੰਬਰ ਗਲੀ। ਤੇ ਆ ਤੁਹਾਡਾ ਜਿਹੜੇ ਉਹ ਹੌਦੀ ਬਣਾ ਗਏ ਹਨ, ਹੌਦੀ ਵਧੀਆ ਬਣੀ ਹੈ, ਉੱਪਰ ਢੱਕਣ ਨਹੀਂ ਲਾ ਗਏ। ਆ ਵੇਖ ਲਓ, ਇਹਦੇ ਵਿੱਚ ਕੋਈ ਨਾ ਕੋਈ ਬੱਚਾ ਡਿੱਗ ਜਾਣਾ ਤੇ ਜ਼ਿੰਮੇਵਾਰ ਕੌਣ ਹੋਏਗਾ ਹੁਣ ਇਹਦਾ? ਤੁਹਾਨੂੰ ਸੁਚੇਤ ਕਰ ਰਹੇ ਹਾਂ ਭਾਜੀ, ਬੇਨਤੀ ਕਰ ਰਹੇ ਹਾਂ ਤੇ ਇਹ ਅੱਜ ਹੀ ਜਾਂ ਕੱਲ, ਹਰ ਹਾਲਤ ਇਹਨੂੰ ਅਰਜੈਂਟ, ਕੋਈ ਨਾ ਕੋਈ ਬੱਚਾ ਦੇ ਡਿੱਗ ਪੈਣਾ ਹੈ ਤੇ ਨੁਕਸਾਨ ਹੋ ਜਾਣਾ। ਅ, ਪ੍ਰਧਾਨ ਜੀ, ਆ ਵੇਖ ਲਓ ਜਿਹੜੀ ਹੌਦੀ ਬਣਾਈ ਸੀ। ਆ ਕਿਸੇ ਕੋਈ ਬੱਚਾ ਡਿੱਗ ਪਿਆ ਇਹਦੇ ਵਿੱਚ, ਬੱਚਾ ਡਿੱਗ ਪਿਆ ਤੇ ਕੌਣ ਜ਼ਿੰਮੇਵਾਰ ਹੋਏਗਾ ਇਹਦਾ? ਉੱਤੇ ਢੱਕਣ ਨਹੀਂ ਬਣਾ ਗਏ, ਹੌਦੀ ਬਣਾ ਦਿੱਤੀ ਏ, ਫਿਰ ਭਰ ਗਈ ਏ। ਆ ਤਿੰਨ ਨੰਬਰ ਗਲੀ ਹੈ ਜੀ। ਲੱਕੀ ਪ੍ਰਧਾਨ ਜੀ, ਆ ਤਿੰਨ ਨੰਬਰ ਗਲੀ ਏ, ਕੋਈ ਵੀ ਇਹਦੇ 'ਚ ਬੱਚਾ ਡਿੱਗ ਪਿਆ ਤੇ ਕੌਣ ਜ਼ਿੰਮੇਵਾਰ ਹੈ? ਨੁਕਸਾਨ ਕਿਹਦਾ ਹੈ? ਕਾਕੋਵਾਲ ਰੋਡ, ਹੋਲੀ ਪਾਸ ਸਕੂਲ, ਤਿੰਨ ਨੰਬਰ ਗਲੀ। ਤੇ ਆ ਤੁਹਾਡਾ ਜਿਹੜੇ ਉਹ ਹੌਦੀ ਬਣਾ ਗਏ ਹਨ, ਹੌਦੀ ਵਧੀਆ ਬਣੀ ਹੈ, ਉੱਪਰ ਢੱਕਣ ਨਹੀਂ ਲਾ ਗਏ। ਆ ਵੇਖ ਲਓ, ਇਹਦੇ ਵਿੱਚ ਕੋਈ ਨਾ ਕੋਈ ਬੱਚਾ ਡਿੱਗ ਜਾਣਾ ਤੇ ਜ਼ਿੰਮੇਵਾਰ ਕੌਣ ਹੋਏਗਾ ਹੁਣ ਇਹਦਾ? ਤੁਹਾਨੂੰ ਸੁਚੇਤ ਕਰ ਰਹੇ ਹਾਂ ਭਾਜੀ, ਬੇਨਤੀ ਕਰ ਰਹੇ ਹਾਂ ਤੇ ਇਹ ਅੱਜ ਹੀ ਜਾਂ ਕੱਲ, ਹਰ ਹਾਲਤ ਇਹਨੂੰ ਅਰਜੈਂਟ, ਕੋਈ ਨਾ ਕੋਈ ਬੱਚਾ ਦੇ ਡਿੱਗ ਪੈਣਾ ਹੈ ਤੇ ਨੁਕਸਾਨ ਹੋ ਜਾਣਾ।